ਅੱਜ ਜੋ ਟ੍ਰੇਨ ਸਤਿਕਾਰਯੋਗ ਬੱਲਾਂ ਵਾਲੇ ਸੰਤਾਂ ਦੀ ਰਹਿਨੁਮਾਈ ਦੇ ਵਿੱਚ ਕਾਂਸ਼ੀ ਬਨਾਰਸ ਗੁਰੂ ਸਾਹਿਬ ਦੀ ਜਨਮ ਭੂਮੀ ਦੇ ਲਈ ਰਵਾਨਾ ਹੋ ਰਹੀ ਹੈ।
ਬ੍ਰਹਮੀ ਪਾਤਸ਼ਾਹ ਭਾਈ ਮਹਾਰਾਜ ਦੀ ਸ਼ਹੀਦੀ ਸੰਗਤਾਂ ਨੂੰ begumpura ਐਕਸਪ੍ਰੈਸ ਦੇ ਰਾਹੀਂ ਸਵਾਰ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੇ ਦਰਬਾਰ ਵਿੱਚ ਲੈ ਕੇ ਆ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਟ੍ਰੇਨ ਚਲਾਉਣ ਦੀ ਆਪ ਜੀ ਦੇ ਚਰਨਾਂ ਪਾਸੋਂ ਆਗਿਆ ਮੰਗਦੇ ਹਾਂ, ਆਗਿਆ ਬਖਸ਼ਿਸ਼ ਕਰੋ। ਕਿਰਪਾ ਕਰਨੀ ਸਾਰੇ ਸਮਾਗਮ ਖੁਸ਼ੀਆਂ ਭਰਿਆ, ਭਾਈ ਭਰਿਆ ਸੰਪੂਰਨ ਹੋਣ। ਸਾਰੇ ਸੇਵਾਦਾਰਾਂ ਤੇ ਆਪਣੇ ਆਸ਼ੀਰਵਾਦ
ਕਰ ਲਓ ਆਪਣੇ ਕੈਮਰੇ ਸੈੱਟ ਆ, ਠੀਕ ਆ, ਕਰ ਲਓ ਜੀ, ਕਰ ਲਓ। ਰੋਲ। ਹਾਂਜੀ ਬਾਬਾ ਜੀ।
ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। 1433 ਕੀ ਮਾਘ ਸੁਦੀ ਪੰਦਰਾਸ, ਦੁਖੀਓਂ ਕੇ ਕਲਿਆਣ ਹਿਤ ਪ੍ਰਗਟੇ ਗੁਰੂ ਰਵਿਦਾਸ।
ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪਾਵਨ ਜਯੰਤੀ ਸਮਾਗਮ, 638ਵੇਂ ਜਯੰਤੀ ਸਮਾਗਮ ਏਵੰ ਰਵਿਦਾਸੀਆ ਧਰਮ ਦੇ 6ਵੇਂ ਸਥਾਪਨਾ ਦਿਵਸ ਮਹਾਨ ਤੀਰਥ ਸਥਾਨ ਡੇਰਾ ਸ਼੍ਰੀ 108 ਸੰਤ ਸਰਵਨਦਾਸ ਜੀ ਸੱਚਖੰਡ ਬੱਲਾਂ ਦੇ ਗੱਦੀ ਨਸ਼ੀਨ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਸਤਿਗੁਰਾਂ ਦੀ ਸਰਪ੍ਰਸਤੀ ਹੇਠ ਸ਼੍ਰੀ ਗੁਰੂ ਰਵਿਦਾਸ ਜਨਮ ਸਥਾਨ ਸਵਰਨ ਮੰਦਰ ਸੀਰ ਗੋਵਰਧਨਪੁਰ ਵਾਰਾਣਸੀ ਵਿਖੇ ਬੜੀ ਸ਼ਰਧਾ ਦੇ ਸਹਿਤ ਮਨਾਏ ਜਾ ਰਹੇ ਹਨ। ਤੋ ਦਾਸ ਹਜੂਰ ਮਹਾਰਾਜ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਸਤਿਗੁਰਾਂ ਤਰਫੋਂ ਔਰ ਦਾਸ ਆਪਣੀ ਤਰਫੋਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ 138ਵੇਂ ਜਯੰਤੀ ਸਮਾਗਮ ਔਰ ਰਵਿਦਾਸੀਆ ਧਰਮ ਦੇ 6ਵੇਂ ਸਥਾਪਨਾ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ।
ਬੋਲੇ ਸੋ ਨਿਰਭੈ ਸ਼੍ਰੀ ਗੁਰਦਾਸ ਮਹਾਰਾਜ ਕੀ ਜੈ।
ਜੈ ਸ਼੍ਰੀ ਬਜਰੰਗਬਲੀ।
ਨਾਮ ਸੀਤਲ ਦਾਸ। ਹਾਂਜੀ, ਦੁਬਈ ਤੋਂ ਆਇਆ ਮੈਂ ਤੇ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦਾ ਮਨਾਉਣ ਜਾਂਦੇ ਨੇ ਕਾਂਚੀ ਨੂੰ। ਹਾਂਜੀ, ਜਨਮ ਦਿਹਾੜਾ ਤੇ ਉੱਥੇ ਜਾ।
ਗੁਰੂ ਮਹਾਰਾਜ ਦੇ ਜਨਮ ਦਿਨ ਤੇ ਅਸੀਂ ਬਨਾਰਸ ਜਾ ਰਹੇ ਹਾਂ, ਕਾਂਚੀ। ਇਸੇ ਤਰ੍ਹਾਂ ਹਰ ਸਾਲ ਬੱਲਾਂ ਵਾਲੇ ਮਹਾਰਾਜ ਕਿਰਪਾ ਕਰਦੇ ਹੈ ਤੇ ਇਸ ਟ੍ਰੇਨ ਇੱਥੋਂ ਸਪੈਸ਼ਲ ਟ੍ਰੇਨ ਲੈ ਕੇ ਜਾਂਦੇ ਸੰਗਤ ਇੱਥੋਂ ਹਰ ਸਾਲ ਇਸੇ ਤਰ੍ਹਾਂ ਇੰਨੇ ਖੁਸ਼ੀਆਂ ਨਾਲ ਜਾਂਦੀ। ਤੁਸੀਂ ਦੇਖਿਆ ਹੀ ਹੈ, ਬਹੁਤ ਸੋਹਣਾ ਪ੍ਰੋਗਰਾਮ ਉੱਥੇ ਹੋਣਾ।
ਨਾਮ ਕੀ ਹੈ ਤੁਹਾਡਾ?
ਜਸਵਿੰਦਰ ਕੁਮਾਰ ਜੀ।
ਜਸਵਿੰਦਰ ਭਾਈ, ਕਿਹੜੇ ਮੁਲਕ ਤੋਂ ਤੁਸੀਂ ਆਏ ਹੋ ਤੇ?
ਭਾਜੀ, ਅਸੀਂ ਕੈਨੇਡਾ ਤੋਂ ਸਪੈਸ਼ਲ ਕਾਂਚੀ ਦੇ ਦਰਸ਼ਨ ਕਰਨ ਲਈ ਆਏ ਹਾਂ।
ਅੱਛਾ ਜੀ।
ਤੇ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਅੱਜ ਕਾਂਚੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਸੋ ਮੇਰੇ ਵੱਲੋਂ ਸ਼੍ਰੀ ਗੁਰਦਾਸ ਮਹਾਰਾਜ ਜੀ ਦੇ ਜਨਮ ਦਿਵਸ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਜੀ।
ਨਾਮ ਕੀ ਤੁਹਾਡਾ?
ਜਸਵਿੰਦਰ ਕੁਮਾਰ ਭਾਜੀ।
ਜਸਵਿੰਦਰ ਮਹਿਤੋਂ।
ਕੀ ਨਾਮ ਹੈ ਤੁਹਾਡਾ?
ਸਰਜੀਤ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਕੈਨੇਡਾ ਤੋਂ ਆਏ ਹਾਂ।
ਅੱਛਾ।
ਅਸੀਂ ਬਾਬੇ ਰਵਿਦਾਸ ਦਾ ਜਨਮ ਦਿਨ ਰਵਿਦਾਸ ਦਾ ਕਾਂਚੀ ਚ ਦੇਖਣ ਆਏ ਹਾਂ। ਇਸ ਨੂੰ ਲੱਖ ਲੱਖ ਸਭ ਪਰਿਵਾਰ ਨੂੰ, ਸੰਗਤ ਨੂੰ ਲੱਖ ਲੱਖ ਵਧਾਈ।
ਕੀ ਨਾਮ ਹੈ?
ਮੇਰਾ ਨਾਮ ਰਾਮਪਾਲ ਪਟੋਆ ਹੈ।
ਇੱਕ ਮਿੰਟ, ਇੱਕ ਮਿੰਟ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮਪਾਲ ਪਟੋਆ ਹੈ। ਮੈਂ ਕੈਲਗਰੀ ਕੈਨੇਡਾ ਤੋਂ ਆਇਆ। ਗੁਰੂ ravidas ji ਦੇ ਗੁਰਪੁਰਬ ਤੇ begumpura ਐਕਸਪ੍ਰੈਸ ਦੇ ਵਿੱਚ ਦਰਸ਼ਨਾਂ ਲਈ ਜਾ ਰਿਹਾ ਹਾਂ। ਇੱਧਰ ਮੇਰਾ ਪਿੰਡ ਤਲਵਣ ਆ।
ਅਸੀਂ ਸਪੈਸ਼ਲੀ ਬਾਬਾ ਜੀ ਦੇ ਦਰਸ਼ਨ ਕਰਨ begumpura ਐਕਸਪ੍ਰੈਸ ਵਿੱਚ ਕਾਂਸ਼ੀ ਜਾ ਰਹੇ ਹਾਂ। ਮੇਰੇ ਵੱਲੋਂ ਸਾਰੀ ਸਾਧ ਸੰਗਤ ਨੂੰ, ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬਾਬਾ ਜੀ ਦੇ ਗੁਰਪੁਰਬ ਤੇ ਲੱਖ ਲੱਖ ਵਧਾਈ ਹੋਵੇ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਸੀਟ ਨੰਬਰ ਕਿੰਨਾ?